ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਾਹਮਣੇ ਜੋੜਾ ਘਰ ਚਲਿਆ ਗਿਆ। ਬਹੁਤ ਵਧੀਆ ਜਗ੍ਹਾ ਇੱਧਰ ਖੁੱਲ ਚੁੱਕੀ ਹੈ ਇਹ। ਤੁਸੀਂ ਦਰਸ਼ਨ ਦੀਦਾਰੇ ਕਰੋ। ਸ੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਦੇ ਅੱਜ ਸੰਗਰਾਂਦ ਪਵਿੱਤਰ ਦਿਹਾੜਾ ਹੈ। ਤੁਸੀਂ ਦਰਸ਼ਨ ਦੀਦਾਰੇ ਕਰ ਸਕਦੇ ਆ। ਇੱਧਰਲੇ ਪਾਸੇ ਜੋੜਾ ਘਰ, ਗਠੜੀ ਘਰ, ਇੱਧਰਲੇ ਪਾਸੇ ਕੜਾਹ ਪ੍ਰਸ਼ਾਦ। ਪਹਿਲਾਂ ਇਸ ਸਥਾਨ ਤੇ ਹੁੰਦਾ ਤਾ, ਜੋ ਕਿ ਇਸ ਜਗ੍ਹਾ ਬਹੁਤ ਖੁੱਲ ਚੁੱਕੀ ਆ। ਉਰੇ ਦਰਸ਼ਨ ਦੀਦਾਰੇ ਸਾਰੀਆਂ ਕਰ ਰਹੀਆਂ ਨੇ, ਦੇਖ ਸਕਦੇ ਹਾਂ ਸੰਗਤਾਂ ਦਰਸ਼ਨ ਦੀਦਾਰੇ ਅੱਜ ਕਰ ਰਹੀਆਂ ਨੇ। ਸ੍ਰੀ ਫਤਿਹਗੜ੍ਹ ਸਾਹਿਬ ਪਵਿੱਤਰ ਸਥਾਨ ਸਾਹਿਬਜ਼ਾਦਿਆਂ ਦੇ। ਦਰਸ਼ਨ ਦੀਦਾਰੇ ਤੁਸੀਂ ਕਰ ਰਹੇ ਆ ਸ੍ਰੀ ਫਤਿਹਗੜ੍ਹ ਸਾਹਿਬ। ਇਸ ਤਰ੍ਹਾਂ ਉਹਦੇ ਗਠੜੀ ਘਰ ਬਣ ਚੁੱਕੇ ਆ। ਇੱਧਰਲੇ ਪਾਸੇ ਹੱਥ ਧੋਣੇ ਆ ਤੇ ਇੱਧਰ ਜੋੜਾ ਘਰ ਨਾਲ ਬਿਲਕੁਲ। ਸੰਗਤਾਂ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੋੜਾ ਘਰ ਦੇ ਵਿੱਚ ਤੇ ਸਾਹਮਣੇ ਬਿਲਕੁਲ ਇੱਧਰ ਕੜਾਹ ਪ੍ਰਸ਼ਾਦ ਵਾਲਾ ਕਾਊਂਟਰ ਲੱਗਿਆ ਵਾ। ਬਹੁਤ ਹੀ ਵਧੀਆ ਸਥਾਨ ਜਿਹੜਾ ਇਹ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਆ ਕੜਾਹ ਪ੍ਰਸ਼ਾਦ ਵਾਲਾ ਕਾਊਂਟਰ ਨਾਲ ਲੱਗਾ ਬਿਲਕੁਲ ਜੋੜਾ ਘਰ ਦੇ।
ਤਾਂ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰਲੇ ਪਾਸੇ ਕੜਾਹ ਪ੍ਰਸ਼ਾਦ ਸੰਗਤ
ਅੱਜ ਦਾ ਜੋ ਦਿਹਾੜਾ, ਜੋ ਦਿਨ ਹੈ, ਇਹਨੂੰ ਸਰਹੰਦ ਫਤਿਹ ਦਿਵਸ ਦੇ ਨਾਲ
ਸੰਗਤਾਂ ਵੱਲੋਂ ਇੱਦਾਂ ਪ੍ਰਸ਼ਾਦ, ਕੜਾਹ ਪ੍ਰਸ਼ਾਦ ਲਿਆ ਜਾ ਰਿਹਾ ਹੈ। ਕਾਊਂਟਰ ਲੱਗੇ ਹੋਏ ਹਨ। ਇੱਧਰਲੇ ਪਾਸੇ ਵੀ ਸੰਗਤਾਂ ਕੜਾਹ ਪ੍ਰਸ਼ਾਦ ਆਪਣਾ ਲੈ ਕੇ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਜਾ ਰਹੀਆਂ ਹਨ। ਤੁਹਾਨੂੰ ਸਾਰਾ ਹੀ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਹੁਣ ਅਸੀਂ ਕੜਾਹ ਪ੍ਰਸ਼ਾਦ ਲੈ ਕੇ ਦਰਸ਼ਨ ਦੀਦਾਰੇ ਕਰਨੇ ਹਨ ਹੁਣ। ਤੇ ਸ੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਅੱਜ ਸੰਗਰਾਂਦ ਦੇ ਦਿਹਾੜੇ ਨੂੰ ਸੰਗਤਾਂ ਦਾ ਤੇ ਤੁਸੀਂ ਦੇਖ ਸਕਦੇ ਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਹੁਣ ਸ੍ਰੀ ਫਤਿਹਗੜ੍ਹ ਸਾਹਿਬ ਦੇ
ਜੱਸਾ ਸਿੰਘ ਰਾਮਗੜ੍ਹੀਆ ਉਹਦਾ ਦੀਵਾਨ ਸੀ ਪੂਰਾ।
ਸੰਗਤਾਂ
ਜਿਹੜਾ ਜੱਸਾ ਸਿੰਘ ਆਹਲੂਵਾਲੀਆ ਸੀ
ਫਤਿਹਗੜ੍ਹ ਸਾਹਿਬ ਦੇ
ਸਤਾਰਾਂ ਸੌ ਚੁਰਾਸੀ ਦੇ ਵਿੱਚ
ਬਾਰੇ ਤੁਹਾਨੂੰ ਕਰਾ ਰਹੇ ਹਾਂ।
ਜਿਹਦੀ ਉਸ ਵੇਲੇ ਉਦੋਂ ਪਹਿਲਾਂ ਜਿਹੜੀ ਉਹਨੂੰ ਕਮਾਂਡ ਦੇ ਕੇ ਗਿਆ, ਉਹ ਨਵਾਬ
ਬਾਹਰ ਬੈਠੀਆਂ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਾਉਣ ਦੇ ਦਿਹਾੜੇ ਨੂੰ ਮੁੱਖ ਰੱਖਦੇ
ਜਿਹਨਾਂ ਨੂੰ ਜਥੇਦਾਰ ਦਾ ਖਿਤਾਬ, ਨਵਾਬੀ ਦਾ ਖਿਤਾਬ ਮਿਲਿਆ, ਉਹ ਉਹਨਾਂ ਨੂੰ ਦੇ ਕੇ ਗਏ। ਤਾਂ ਅੱਜ ਦੇ ਮਾਮਲੇ 'ਚ ਆਪਾਂ ਇਹੀ ਜ਼ਿਕਰ ਕਰਾਂਗੇ ਕਿ ਬੰਦਾ ਸਿੰਘ ਬਹਾਦਰ ਜਦੋਂ
ਸ੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ। ਇੱਧਰਲੇ ਪਾਸੇ ਆਉਂਦਾ ਤਾਂ ਪਹਿਲਾਂ ਜੋੜਾ ਘਰ ਜੋ ਕਿ ਉੱਧਰ ਚਲਿਆ ਗਿਆ।
ਰਾਜਪੂਤਾਂ ਦਾ ਮੁੰਡਾ ਸੀ, ਰਾਜਪੂਤਾਂ ਦਾ ਮੁੰਡਾ ਸੀ, ਸ਼ਿਕਾਰੀ ਸੁਭਾਅ ਦਾ, ਤਾਂ ਖੇਡਦਾ ਸੀਗਾ, ਹਿਰਨੀ ਮਾਰੀ ਗਈ ਉਹਦੇ ਹੱਥੋਂ, ਉਹਦੇ ਨਾਲ ਉਹਦਾ ਮਨ ਉਦਾਸ ਹੋ ਗਿਆ।
ਫਤਿਹਗੜ੍ਹ ਸਾਹਿਬ ਭੋਰਾ ਸਾਹਿਬ ਨੂੰ
ਇੱਕ ਹੁੰਦਾ ਵੈਰਾਗੀ, ਬਾਵੇ ਨਾਲ ਵੈਰਾਗੀ, ਇੱਕ ਹੁੰਦਾ ਬੱਬੇ ਵਾਲਾ ਵੈਰਾਗੀ।
ਤੇ ਇੱਧਰ ਭੋਰਾ ਸਾਹਿਬ
ਬੱਬੇ ਵਾਲੇ ਵੈਰਾਗੀ ਭਗਵੇਂ ਕੱਪੜੇ ਪਾ ਕੇ ਇਹ ਦੇਸ਼ ਦੇ ਸਟੇਸ਼ਨਾਂ ਤੇ ਮੰਗਦੇ ਫਿਰਦੇ ਨੇ। ਇੱਕ ਬੰਦਾ ਪੰਜਾਬ ਦੇ ਵਿੱਚ ਕ੍ਰਿਸ਼ਨ ਕੁਮਾਰ ਬਾਵਾ, ਮਾਫ ਕਰਨਾ ਮੈਂ ਡਰਦਾ ਰੁੱਤਾ ਨਹੀਂ ਕਿਸੇ ਤੋਂ, ਜੇ ਮੌਤ ਹੋਈ ਤਾਂ ਮਰਜ਼ੀ ਹੋਊ।
ਤੁਸੀਂ ਦੇਖ ਸਕਦੇ ਹੋ ਭੋਰਾ ਸਾਹਿਬ, ਭੋਰਾ ਸਾਹਿਬ
ਪਰ ਵੈਰਾਗੀ
ਸੰਗਤਾਂ ਦਰਸ਼ਨ ਦਿਦਾਰੇ ਸ੍ਰੀ ਭੋਰਾ ਸਾਹਿਬ। ਅਸੀਂ ਇਸ ਭੋਰਾ ਸਾਹਿਬ ਵਿੱਚ ਆ ਰਹੇ ਹਾਂ। ਸ੍ਰੀ ਭੋਰਾ ਸਾਹਿਬ ਸਾਹਮਣੇ ਸ਼ਹੀਦੀ ਸਥਾਨ ਹੈ, ਸੰਗਤਾਂ ਬੈਠੀਆਂ ਨੇ ਤੇ ਇਸ ਬੰਦੇ ਵਾਸਤੇ ਸੰਗਤਾਂ ਤੇ ਤੇ ਸੰਗਤਾਂ ਦੇ ਭੋਰਾ ਸਾਹਿਬ ਦੇਗ ਸਾਹਿਬ ਕੱਟ ਰਹੇ ਹੈ ਭੋਰਾ ਸਾਹਿਬ ਦੇ ਵਿੱਚ। ਤੇ ਸ੍ਰੀ ਭੋਰਾ ਸਾਹਿਬ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਸੰਗਤ ਤੇ ਹੁਣ ਆਪਾਂ ਬਾਹਰ ਚੱਲੀਏ, ਇੱਧਰਲੇ ਪਾਸੇ ਨੂੰ ਬਾਹਰ ਨਿਕਲ ਜਾਂਦੇ ਹਾਂ ਸੰਗਤਾਂ। ਤਾਂ ਸੰਗਤਾਂ ਬਾਹਰ ਜਾ ਰਹੀਆਂ। ਭੋਰਾ ਸਾਹਿਬ ਭੋਰਾ ਸਾਹਿਬ ਦੇ ਦਰਸ਼ਨ ਕਰ ਕਰਕੇ ਅਸੀਂ ਬਾਹਰ ਆ ਗਏ ਹੁਣ। ਇੱਧਰ ਮਾਤਾ ਗੁਜਰੀ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਧਰ ਸਥਾਨ ਤੁਹਾਨੂੰ ਹੋਰ ਦਿਖਾਉਣੇ ਆ। ਇਹ ਸਥਾਨ ਉਹ ਆ ਜਿੱਥੇ ਛੇ ਹਜ਼ਾਰ ਸਿੰਘਾਂ ਦਾ ਸ਼ਹੀਦ ਸੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ।
ਉਹਦਾ ਇੱਕ ਮਿੱਤਰ ਦੀ
ਇੱਧਰ ਸ਼ਹੀਦ ਗੰਜ ਸਾਹਿਬ ਲਾ ਗਿਆ ਗੁਰਦੁਆਰਾ ਬਿਲਕੁਲ।
ਉਹ ਮੁਹੰਮਦ ਗੌਰੀ ਕੋਲੇ ਜਾਂਦਾ
ਸ਼ਹੀਦ ਗੰਜ ਸਾਹਿਬ ਗੁਰਦੁਆਰਾ
ਵੀ ਤੈਨੂੰ ਇੱਕ ਵਾਰ ਪ੍ਰਿਥਵੀਰਾਜ ਚੌਹਾਨ ਨੇ ਮਾਫ ਕਰਿਆ ਸੀ, ਵੀ ਤੂੰ ਉਹਨੂੰ ਮਾਫ ਕਰ ਦੇ। ਉਹਨੂੰ ਵੀ ਕਹਿ ਕਰ ਲੈਂਦਾ ਹੈ।
ਨਾਲ ਹੀ ਆ ਬਿਲਕੁਲ ਇਹ ਗੁਰਦੁਆਰਾ
ਤਾਂ ਮੁਹੰਮਦ ਗੌਰੀ
ਬਿਲਕੁਲ ਜੀ ਸਾਰੀ ਇੱਧਰ ਤੇ
ਤੀਰ ਅੰਦਾਜ਼ੀ ਦਾ ਮੁਕਾਬਲਾ
ਮਾਤਾ ਗੁਜਰੀ ਵਾਲੇ ਜਨ ਚਾਹਾਂਗੇ
ਚੌਹਾਨ ਦੇ ਉਹਨਾਂ ਅੱਖਾਂ ਕੱਢ ਦੇ
ਤੇ
ਪ੍ਰਿਥਵੀਰਾਜ ਚੌਹਾਨ
ਠੰਡਾ ਬੁਰਜ
ਉਹ ਫਿਰ
ਮਾਤਾ ਗੁਜਰੀ ਕੌਰ ਜੀ ਦੇ ਸਥਾਨ ਇੱਧਰ ਨੇ ਤੇ ਉਹ ਵੀ ਦਰਸ਼ਨ ਦਿਦਾਰੇ ਤੁਹਾਨੂੰ ਅੱਜ ਕਰਾਉਣੇ ਆ।
ਪੰਜ
ਤੇ ਇੱਧਰ ਲੰਗਰ ਵੀ ਚੱਲ ਰਹੇ ਆ। ਸੰਗਰਾਂਦ ਦਾ ਦਿਹਾੜਾ ਚੌਕੇ ਠੰਡੇ ਬੁਰਜ ਦੇ ਵੀ ਤੁਹਾਨੂੰ ਅੱਜ ਅਸੀਂ ਦਰਸ਼ਨ ਦਿਦਾਰੇ ਕਰਾਵਾਂਗੇ ਸੰਗਤਾਂ ਨੂੰ।
ਇਸ ਦੇਸ਼ ਦੇ ਵਿੱਚ
ਅਸੀਂ ਹੁਣ ਪਹੁੰਚ ਚੁੱਕੇ ਹਾਂ ਸ੍ਰੀ ਠੰਡਾ ਬੁਰਜ ਦੇ ਸਥਾਨ ਉੱਤੇ। ਠੰਡੇ ਬੁਰਜ ਸਥਾਨ ਪਰ ਪਹੁੰਚ ਚੁੱਕੇ ਹਾਂ ਤੇ ਅੰਦਰ ਕਰਾਂਗੇ ਆਪਣਾ ਦਰਸ਼ਨ ਦਿਦਾਰੇ ਸੰਗਤਾਂ ਨੂੰ। ਦੇਖ ਸਕਦੇ ਹੋ
ਤੇ ਨਗਰਾਂ ਦੀ ਸੇਵਾ, ਮਾਲਕਾਂ ਦੀ ਸੇਵਾ ਵਾਹਿਗੁਰੂ ਜੀ।
ਇੱਧਰ ਉੱਪਰ ਨੂੰ ਸੰਗਤਾਂ ਜਾ ਰਹੀਆਂ ਨੇ ਤੇ ਸਿੱਧਾ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਠੰਡਾ ਬੁਰਜ ਦੇ ਦਰਸ਼ਨ ਦਿਦਾਰੇ ਕਰ ਰਹੇ। ਤੇ ਅੱਜ ਸੰਗਤਾਂ ਨੂੰ ਬਾਹਰ ਬੈਠੀਆਂ ਨੂੰ ਸਾਰੀਆਂ ਨੂੰ, ਸਾਰੇ ਪ੍ਰਦੇਸ਼ਾਂ ਵਿੱਚ ਬੈਠੇ ਸੰਗਤਾਂ ਅਸੀਂ ਦਰਸ਼ਨ ਦਿਦਾਰੇ
ਪਤਾ ਲੱਗ ਗਿਆ ਵੀ ਔਰੰਗਜ਼ੇਬ ਤਾਂ ਦੁਨੀਆ ਤੋਂ ਬਾਹਰ ਚਲੇ ਗਏ।
ਕਰਾਤੇ ਸੰਗਤਾਂ ਨੂੰ ਠੰਡੇ ਬੁਰਜ।
ਬਹਾਦਰ ਸ਼ਾਹ ਨੇ ਵੀ ਬੇਨਤੀ ਕੀਤੀ ਵੀ ਮਹਾਰਾਜ, ਮੇਰਾ ਫਾਦਰ ਗੁਜ਼ਰ ਗਿਆ, ਮੇਰੇ ਰਾਜ ਦੇ ਵਿੱਚ ਅਰਾਜਕਤਾ ਫੈਲ ਗਈ। ਤਾਂ ਇੱਕ ਪਿਆਰੇ ਨੂੰ ਦੇ ਕੇ ਸਿੱਖਾਂ ਦੀ ਸੈਨਾ ਭੇਜ ਕੇ ਬਹਾਦਰ ਸ਼ਾਹ ਨੂੰ ਇਹ ਦੇਸ਼ ਦਾ ਬਾਦਸ਼ਾਹ ਬਣਾਉਣ ਦੇ ਵਿੱਚ ਘੋੜੇ ਚੜ੍ਹਾਤਾ।
ਕਿਉਂਕਿ ਮਹਾਰਾਜ ਜਾਣਦੇ ਸੀਗੇ ਵੀ ਇਹ ਦੇਸ਼ ਨੂੰ ਚਾਹੀਦਾ, ਕਿਉਂਕਿ ਇਹ ਅਲੱਗ-ਅਲੱਗ ਸਟੇਟਾਂ।
ਠੰਡਾ ਬੁਰਜ ਗੁਰਦੁਆਰਾ ਸਾਹਿਬ ਦਰਸ਼ਨ ਵਾਲੇ। ਨਾਲ ਬਿਲਕੁਲ ਲੰਗਰ ਹਾਲ ਆ ਗਿਆ ਇੱਧਰਲੇ ਪਾਸੇ, ਲੰਗਰ ਹਾਲ ਵੀ ਬਿਲਕੁਲ ਨਾਲੇ ਆ ਗਿਆ।
ਇੰਨਾ ਜਿੰਨੀ ਇਹ ਪੂਰੀ ਜਿੰਨਾ ਬਾਣੀ ਲਿਖੀ ਹੈ, ਉਹਨੂੰ ਤੁਸੀਂ ਵਾਚੋਗੇ।
ਬਿਲਕੁਲ ਲੰਗਰ ਹਾਲ ਵੀ ਨਾਲੇ ਆ ਚੁੱਕੇ ਇੱਧਰਲੇ ਪਾਸੇ। ਮਾਤਾ ਗੁਜਰੀ ਠੰਡੇ ਬੁਰਜ ਦੇ ਕੋਲ ਲੰਗਰ ਹਾਲ ਵੀ ਆ ਚੁੱਕੇ ਆ।
ਅਲੰਕਾਰ ਚੇਂਜ ਹੋ ਜਾਂਦਾ ਆ, ਛੰਦ ਦੀ ਬਹਿਰ ਚੇਂਜ ਹੋ ਜਾਂਦੀ ਹੈ, ਉਹਦਾ ਸੰਗੀਤ ਚੇਂਜ ਹੋ ਜਾਂਦਾ ਹੈ।
ਦੇਗ ਸਾਹਿਬ ਲਈਏ, ਇੱਧਰ ਦੇਗ ਵਰਤਦੀ ਹੈ। ਸਾਰਾ ਗੁਰਦੁਆਰਾ ਸ੍ਰੀ ਮਾਤਾ ਗੁਜਰੀ ਠੰਡਾ ਬੁਰਜ ਦੇ ਹੁਣ ਦਰਸ਼ਨ ਦਿਦਾਰੇ ਸਾਰੇ ਕਰਾਏ। ਤੇ ਇੱਧਰਲੇ ਪਾਸੇ ਪਾਰਕਿੰਗ ਆ ਗਈ ਇਹਦੇ ਇਸ ਸਾਈਡ, ਇੱਧਰਲੇ ਪਾਸੇ ਪਾਰਕਿੰਗ ਆ ਗਈ ਬਿਲਕੁਲ। ਤੇ ਬਿਲਕੁਲ ਨਾਲ ਦੇਖੋ ਕਿ ਕੰਮ ਦੀ ਪਾਰਕਿੰਗ ਬਣਾਤੀ ਇੱਧਰ ਸਾਰੀ ਸੰਗਤਾਂ ਵਾਸਤੇ। ਤੁਸੀਂ ਦੇਖ ਸਕਦੇ ਆ ਦੂਰ ਤੱਕ ਪਾਰਕਿੰਗ। ਤੇ ਨਾਲ ਹੀ ਸਰੋਵਰ ਆ ਗਏ ਇੱਧਰ।
ਜਟਾਂ ਵਧਾ ਲਈਆਂ, ਸਿਰ 'ਚ ਸੁਆਹ ਪਾ ਲਈ, ਇਹ ਬੰਦਿਆਂ ਵਾਲੇ ਕੰਮ ਥੋੜ੍ਹਾ ਨੇ।
ਸਾਰਾ ਗੁਰਦੁਆਰਾ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਤੇ ਦਰਸ਼ਨ ਦਸੀਂ ਕਰ ਰਹੇ ਹਾਂ।
ਉਹਨੂੰ ਅਮਰ ਛਕਾ ਕੇ ਦੁਬਾਰਾ ਤਿਆਰੀ ਕਰਾ ਕੇ ਤਾਂ ਸਤਿਗੁਰੂ ਜੀ ਇਸ ਤਰ੍ਹਾਂ ਨੂੰ ਦੱਸ ਰਹੇ ਨੇ, ਪੰਜਾਬ ਦਾ ਤੇਰਾ
ਸਾਰੇ ਹਮ ਦਰਸ਼ਨ ਦਿਦਾਰੇ ਗੁਰਦੁਆਰਾ ਸਾਹਿਬ ਦੇ ਕਰਾਏ। ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ।
ਵੀ ਕਿੰਨਾ ਮਸਲਮਾਨਾਂ ਦਾ ਖੂਨ ਚੱਲ ਰਿਹਾ, ਕਿੰਨੇ ਜ਼ੁਲਮ ਹੋ ਰਹੇ ਨੇ, ਕਿੰਨਾ ਤਸ਼ੱਦਦ ਹੋ ਰਿਹਾ।